ਅੱਜ ਮੈਂ ਆਪ ਸਭ ਨਾਲ ਸ਼ੇਅਰ ਕਰ ਰਿਹਾ ਹਾਂ ਸੜਕ ਤੇ ਅਚਾਨਕ ਚੱਲਦੇ ਹੋਏ ਪੈਸੇ ਮਿਲਣਾ ਜਾਂ ਕੋਈ ਸੋਨੇ ਦੀ ਵਸਤੂ ਮਿਲਣਾ, ਉਸ ਦਾ ਕੀ ਪ੍ਰਭਾਵ ਹੁੰਦਾ ਹੈ ਸਾਡੇ ਜੀਵਨ ਵਿੱਚ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ ਉਹਨਾਂ ਵਸਤੂਆਂ ਦਾ ਜਾਂ ਉਹਨਾਂ ਪੈਸਿਆਂ ਦਾ। ਸਭ ਤੋਂ ਪਹਿਲਾਂ ਜੇ ਸੜਕ ਤੇ ਚੱਲਦੇ ਸਾਨੂੰ ਪੈਸੇ ਮਿਲਦੇ ਹਨ ਤਾਂ ਆਪ ਨੂੰ ਆਪਣੇ ਉੱਪਰ ਮਾਣ ਮਹਿਸੂਸ ਕਰਨਾ ਚਾਹੀਦਾ ਹੈ, ਕਿਉਂਕਿ ਆਪ ਹੋਰਾਂ ਨਾਲੋਂ ਕੁਝ ਹਟ ਕੇ ਸੁਭਾਅ ਵਾਲੇ ਵਿਅਕਤੀ ਹੋ। ਪਰਮਾਤਮਾ ਤੇ ਕੁਦਰਤ ਇਸ ਦਾ ਸੰਕੇਤ ਦਿੰਦੀ ਹੈ। ਜੇ ਆਪ ਨੂੰ ਰਸਤੇ ਵਿੱਚ ਸਿੱਕਾ ਪਿਆ ਹੋਇਆ ਮਿਲਦਾ ਹੈ ਤਾਂ ਇਹ ਇਸ ਗੱਲ ਦਾ ਸੰਕੇਤ ਹੈ ਕਿ ਆਪ ਦੇ ਜੀਵਨ ਵਿੱਚ ਸੁੱਖ ਸਮਰਿੱਧੀ ਆਉਣ ਵਾਲੀ ਹੈ, ਚੰਗੇ ਦਿਨ ਆਉਣ ਵਾਲੇ ਹਨ। ਜੇ ਆਪ ਦੇ ਜੀਵਨ ਵਿੱਚ ਸੁੱਖ ਸਮਰਿੱਧੀ ਦੇ ਰਾਸਤੇ ਬੰਦ ਹਨ ਤਾਂ ਉਹ ਖੁੱਲ੍ਹਣ ਲੱਗ ਜਾਣਗੇ। ਤੇ ਜੇ ਆਪ ਨੂੰ ਰਸਤੇ ਵਿੱਚ ਰੁਪਏ, ਨੋਟ ਆਦਿ ਪਏ ਹੋਏ ਮਿਲਦੇ ਹਨ, ਚਾਹੇ ਉਹ 10 ਰੁਪਏ ਦਾ ਨੋਟ ਹੋਵੇ, 20 ਦਾ, 50 ਦਾ ਜਾਂ 100 ਦਾ ਹੋਵੇ, ਤਾਂ ਇਹ ਇਸ ਗੱਲ ਦਾ ਸੰਕੇਤ ਹੈ ਕਿ ਆਪ ਤੇਜ਼ੀ ਨਾਲ ਪ੍ਰਗਤੀ ਕਰਨ ਵਾਲੇ ਹੋ। ਤੇ ਜੇ ਆਪ ਨੂੰ ਰਸਤੇ ਵਿੱਚ ਚਾਂਦੀ ਦੀ ਕੋਈ ਚੀਜ਼ ਮਿਲਦੀ ਹੈ, ਚਾਹੇ ਉਹ ਕੋਈ ਛਾਂਪ, ਛੱਲਾ ਜਾਂ ਚਾਂਦੀ ਦਾ ਸਿੱਕਾ ਜਾਂ ਕੋਈ ਘੁੰਗਰੂ, ਝਾਂਜਰ ਆਦਿ ਹੋਵੇ, ਤਾਂ ਇਹ ਇਸ ਗੱਲ ਦਾ ਸੰਕੇਤ ਹੈ ਕਿ ਆਪ ਉੱਪਰ ਮਾਤਾ ਲਕਸ਼ਮੀ ਦੀ ਵਿਸ਼ੇਸ਼ ਕਿਰਪਾ ਹੈ। ਇੱਕ ਗੱਲ ਹੋਰ, ਸੰਸਾਰ ਵਿੱਚ ਕੁਝ ਖਾਸ ਸੁਭਾਅ ਵਾਲੇ ਲੋਕ ਹੁੰਦੇ ਹਨ ਜਿਨ੍ਹਾਂ ਨੂੰ ਪਰਮਾਤਮਾ ਤੇ ਕੁਦਰਤ ਵੱਲੋਂ ਵਿਸ਼ੇਸ਼ ਸੁਰੱਖਿਆ ਤੇ ਸਹਿਯੋਗ ਮਿਲਦਾ ਹੈ, ਜੋ ਲੋਕ ਸੇਵਾ, ਧਰਮ, ਕੁਦਰਤ ਤੇ ਦੇਸ਼ ਸੇਵਾ ਲਈ ਤਿਆਰ ਰਹਿੰਦੇ ਹਨ। ਉਹਨਾਂ ਦੇ ਨਾਲ ਪਰਮਾਤਮਾ ਦਾ ਵਿਸ਼ੇਸ਼ ਸੰਬੰਧ ਹੁੰਦਾ ਹੈ। ਉਹ ਸੰਬੰਧ ਨੂੰ ਪ੍ਰਗਟ ਕਰਨ ਲਈ ਸਾਨੂੰ ਰਸਤੇ ਵਿੱਚ ਸਿੱਕੇ ਮਿਲਣਾ, ਚਾਂਦੀ ਦੀ ਕੋਈ ਚੀਜ਼ ਮਿਲਣਾ ਇਸ ਗੱਲ ਦਾ ਸੰਕੇਤ ਹੈ। ਪਰ ਜੇ ਆਪ ਨੂੰ ਰਸਤੇ ਵਿੱਚ ਕੋਈ ਸੋਨੇ ਦੀ ਚੀਜ਼ ਮਿਲਦੀ ਹੈ ਤਾਂ ਇਸ ਨੂੰ ਸ਼ੁਭ ਨਹੀਂ ਮੰਨਿਆ ਜਾਂਦਾ। ਜੇ ਰਸਤੇ ਵਿੱਚ ਆਪ ਨੂੰ ਸਿੱਕਾ, ਤਾਂ ਇਹ ਇਸ ਗੱਲ ਦਾ ਸੰਕੇਤ ਹੈ ਕਿ ਆਉਣ ਵਾਲਾ ਸਮਾਂ ਬਹੁਤ ਸ਼ੁਭ ਹੋਣ ਵਾਲਾ ਹੈ ਤੇ ਚਾਂਦੀ ਦਾ ਮਿਲਣਾ ਤਾਂ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਪਰ ਜੇ ਸੋਨੇ ਦੀ ਕੋਈ ਚੀਜ਼ ਰਸਤੇ ਵਿੱਚ ਪਈ ਹੋਈ ਮਿਲਦੀ ਹੈ ਤਾਂ ਇਸ ਨੂੰ ਸ਼ੁਭ ਨਹੀਂ ਮੰਨਿਆ ਜਾਂਦਾ। ਪਰ ਸਾਡੇ ਮਨ ਵਿੱਚ ਇਹ ਹੁੰਦਾ ਹੈ ਕਿ ਇਹ ਸੋਨੇ ਦੀ ਚੀਜ਼ ਨੂੰ ਉਠਾਉਣਾ ਚਾਹੀਦਾ ਹੈ ਜਾਂ ਨਹੀਂ। ਇਸ ਸਥਿਤੀ ਵਿੱਚ ਉਸ ਸੋਨੇ ਦੀ ਚੀਜ਼ ਨੂੰ ਉਠਾ ਲੈਣਾ ਚਾਹੀਦਾ ਹੈ। ਤਾਂ ਸਵਾਲ ਇਹ ਉੱਠਦਾ ਹੈ ਕਿ ਇਹਨਾਂ ਚੀਜ਼ਾਂ ਦਾ ਕੀ ਕਰਨਾ ਚਾਹੀਦਾ ਹੈ। ਤਾਂ ਸਿੱਕੇ ਜਾਂ ਚਾਂਦੀ ਦੀ ਚੀਜ਼ ਨੂੰ ਪਹਿਲਾਂ ਸਾਫ਼ ਪਾਣੀ ਨਾਲ ਧੋ ਲੈਣਾ ਚਾਹੀਦਾ ਹੈ ਅਤੇ ਫਿਰ ਉਸ ਨੂੰ ਸਾਰੀ ਰਾਤ ਗੰਗਾ ਜਲ ਵਿੱਚ ਡੁਬੋ ਕੇ ਰੱਖਣਾ ਚਾਹੀਦਾ ਹੈ।
ਫਿਰ ਪਰਮਾਤਮਾ ਦਾ ਧੰਨਵਾਦ ਕਰਨਾ ਚਾਹੀਦਾ ਹੈ ਕਿ ਹੇ ਪ੍ਰਭੂ, ਆਪ ਨੇ ਜੋ ਇਹ ਵਸਤੂ ਮੇਰੇ ਜੀਵਨ ਵਿੱਚ ਭੇਜੀ ਹੈ, ਮੇਰੇ ਸੁੱਖ ਸਮਰਿੱਧੀ ਦੇ ਦਰਵਾਜ਼ੇ ਆਪ ਨੇ ਖੋਲ੍ਹੇ ਹਨ, ਇਹਦੇ ਲਈ ਮੈਂ ਆਪ ਦਾ ਬਹੁਤ ਧੰਨਵਾਦ ਕਰਦਾ ਹਾਂ। ਤੇ ਫਿਰ ਆਪਣੇ ਗੁਰਮੰਤਰ ਦਾ ਜਾਪ ਕਰਨਾ ਚਾਹੀਦਾ ਹੈ, ਕਿਉਂਕਿ ਗੁਰਮੰਤਰ ਆਪ ਦੀ ਸੁੱਖ ਸਮਰਿੱਧੀ ਨੂੰ ਬਹੁਤ ਵਧਾ ਦਿੰਦਾ ਹੈ। ਤੇ ਹਰੇਕ ਕੰਮ, ਯਾਤਰਾ ਆਦਿ ਕਰਨ ਤੋਂ ਪਹਿਲਾਂ ਆਪਣੇ ਗੁਰਮੰਤਰ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ। ਪਰ ਜੇ ਆਪ ਦੇ ਕੋਲ ਗੁਰਮੰਤਰ ਨਹੀਂ ਹੈ, ਫਿਰ ਪਰਮਾਤਮਾ ਦੇ ਨਾਮ ਦਾ ਜਾਪ ਕਰਨਾ ਚਾਹੀਦਾ ਹੈ। ਤੇ ਫਿਰ ਅਗਲੇ ਦਿਨ ਉਸ ਚੀਜ਼ ਨੂੰ ਲਾਲ ਕੱਪੜੇ ਵਿੱਚ ਲਪੇਟ ਕੇ ਆਪਣੀ ਤਿਜੋਰੀ ਵਿੱਚ ਰੱਖ ਦੇਣਾ ਚਾਹੀਦਾ ਹੈ, ਉਸ ਨੂੰ ਖਰਚ ਨਹੀਂ ਕਰਨਾ ਚਾਹੀਦਾ। ਇਸ ਨਾਲ ਆਪ ਦੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇਗੀ। ਪਰ ਜੇ ਆਪ ਨੂੰ ਰਸਤੇ ਵਿੱਚ ਸੋਨੇ ਦੀ ਕੋਈ ਚੀਜ਼ ਮਿਲਦੀ ਹੈ, ਪਹਿਲਾਂ ਸਾਫ਼ ਪਾਣੀ ਨਾਲ ਤੇ ਫਿਰ ਗੰਗਾ ਜਲ ਨਾਲ ਧੋ ਕੇ ਉਸ ਸੋਨੇ ਦੀ ਚੀਜ਼ ਨੂੰ ਵੇਚ ਕੇ ਉਹਨਾਂ ਪੈਸਿਆਂ ਦਾ ਗਊਆਂ ਨੂੰ ਹਰਾ ਚਾਰਾ ਖਰੀਦ ਕੇ ਖਵਾ ਦੇਣਾ ਚਾਹੀਦਾ ਹੈ, ਜਾਂ ਗਰੀਬਾਂ ਨੂੰ ਲੰਗਰ ਜਾਂ ਖਾਣ ਪੀਣ ਦੀਆਂ ਚੀਜ਼ਾਂ, ਖਾਣ ਪੀਣ ਦਾ ਸਮਾਨ ਖਰੀਦ ਕੇ ਵੰਡ ਦੇਣਾ ਚਾਹੀਦਾ ਹੈ। ਸੋਨੇ ਦੀ ਉਸ ਚੀਜ਼ ਨੂੰ ਘਰ ਵਿੱਚ ਰੱਖਣ ਨਾਲ ਘਰ ਵਿੱਚ ਦੁੱਖ ਮੁਸੀਬਤਾਂ ਦਾ ਵਾਧਾ ਹੁੰਦਾ ਹੈ। ਚਾਂਦੀ ਮਿਲਣ ਨਾਲ ਜੀਵਨ ਵਿੱਚ ਸੁੱਖ ਸਮਰਿੱਧੀ ਵੱਧਦੀ ਹੈ ਤੇ ਸਿੱਕਾ ਜਾਂ ਰੁਪਏ ਚੰਗੇ ਦਿਨਾਂ ਦੇ ਆਉਣ ਦਾ ਸੰਕੇਤ ਮਿਲਦਾ ਹੈ।
ਮੈਨੂੰ ਉਮੀਦ ਹੈ ਦੋਸਤੋ, ਆਪ ਸਭ ਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ।